ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੀਰਮਲ ਜਿਹੜਾ ਕਿ ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਭਰਾ ਸੀ ਤੇ ਉਹ ਗੁਰਗੱਦੀ ਦਾ ਅਸਲੀ ਹੱਕਦਾਰ ਆਪਣੇ ਆਪ ਨੂੰ ਸਮਝਦਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਗੁਰਗੱਦੀ ਤੇ ਵਿਰਾਜਮਾਨ ਹੋਏ ਤੇ ਸੰਗਤਾਂ ਦੂਰ ਨੇੜੇ ਤੋਂ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਉਣ ਲੱਗੀਆਂ, ਜਿਸ ਨਾਲ ਗੁਰੂ ਘਰ ਵਿੱਚ ਕਾਫੀ ਜ਼ਿਆਦਾ ਚੜ੍ਹਾਵਾ ਚੜ੍ਹਨ ਲੱਗਾ। ਤੇ ਇਹ ਸਭ ਵੇਖ ਕੇ ਧੀਰਮਲ ਦਾ ਮਨ ਈਰਖਾ ਤੇ ਕ੍ਰੋਧ ਨਾਲ ਸੜ ਉੱਠਿਆ ਤੇ ਧੀਰਮਲ ਨੇ ਆਪਣੇ ਮਸੰਦਾਂ ਨੂੰ ਇਕੱਠਾ ਕੀਤਾ ਤੇ ਇੱਕ ਯੋਜਨਾ ਬਣਾਈ ਕਿ ਗੁਰੂ ਜੀ ਨੂੰ ਜਾਨੋਂ ਮਾਰ ਦਿੱਤਾ ਜਾਵੇ। ਤੇ ਧੀਰਮਲ ਦੇ ਮਸੰਦਾਂ ਵਿੱਚੋਂ ਇੱਕ ਸੀਆ ਮਸੰਦ ਨੇ ਇਸ ਕਾਰੇ ਨੂੰ ਕਰਨ ਦੀ ਜ਼ਿੰਮੇਵਾਰੀ ਲਈ ਤੇ ਉਸਨੇ 20-25 ਹਜ਼ਾਰ ਬੰਦਿਆਂ ਨੂੰ ਆਪਣੇ ਨਾਲ ਲਿਆ ਤੇ ਉਹਨਾਂ ਨੂੰ ਕਿਹਾ ਕਿ ਜਦੋਂ ਤੁਸੀਂ ਗੁਰੂ ਜੀ ਦੇ ਕੋਲ ਪਹੁੰਚ ਜਾਵੋ ਤੇ ਬੰਦੂਕ ਦਾ ਸਹੀ ਨਿਸ਼ਾਨਾ ਬਣਾ ਕੇ ਉਹਨਾਂ ਦੇ ਸਿਰ ਵਿੱਚ ਗੋਲੀ ਮਾਰ ਦੇਣਾ, ਪਿੱਛੋਂ ਜੋ ਵੀ ਹੋਵੇਗਾ ਉਹ ਸਭ ਸਹਿ ਲਵਾਂਗੇ, ਬਸ ਇੱਕ ਵਾਰੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਮਾਰ ਦਈਏ। ਤੇ ਇਹ ਯੋਜਨਾ ਬਣਾ ਕੇ ਸਾਰੇ ਜਣੇ ਗੁਰੂ ਘਰ ਵੱਲ ਜਾ ਪਹੁੰਚੇ ਤੇ ਅਚਾਨਕ ਹਮਲਾ ਬੋਲ ਦਿੱਤਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੁਝ ਸੇਵਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਗਿਣਤੀ ਜ਼ਿਆਦਾ ਤੇ ਹੱਥਾਂ ਵਿੱਚ ਹਥਿਆਰ ਹੋਣ ਕਰਕੇ ਸਭ ਲਾਚਾਰ ਸਨ। ਸੀਆ ਮਸੰਦ ਦੇ ਆਦਮੀਆਂ ਨੇ ਮਾਰੋ ਮਾਰ ਕਰਦਿਆਂ ਹਮਲਾ ਬੋਲ ਦਿੱਤਾ ਤੇ ਧੱਕੇਸ਼ਾਹੀ ਨਾਲ ਦਰਵਾਜ਼ੇ ਦੇ ਅੰਦਰ ਦਾਖਲ ਹੋ ਗਏ ਤੇ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਰਾਜਮਾਨ ਸਨ। ਤਾਂ ਗੁਰੂ ਜੀ ਨੂੰ ਸਾਹਮਣੇ ਬੈਠਾ ਵੇਖ ਕੇ ਉਹਨਾਂ ਨੇ ਉੱਚੀ ਆਵਾਜ਼ ਵਿੱਚ ਸੀਆ ਮਸੰਦ ਨੂੰ ਆਖਿਆ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਮਾਰ ਦਿਓ ਤੇ ਇਹਨਾਂ ਦੇ ਸਿਰ ਵਿੱਚ ਗੋਲੀ ਮਾਰੋ। ਤਾਂ ਸੀਆ ਮਸੰਦ ਨੇ ਤੁਰੰਤ ਨਿਸ਼ਾਨਾ ਸਾਧਿਆ ਤੇ ਬੰਦੂਕ ਚਲਾ ਦਿੱਤੀ। ਬੰਦੂਕ ਵਿੱਚੋਂ ਨਿਕਲੀ ਗੋਲੀ ਜਦੋਂ ਗੁਰੂ ਜੀ ਦੇ ਲਾਗੇ ਆਈ ਤਾਂ ਗੁਰੂ ਜੀ ਨੇ ਹੰਗਾਰਾ ਭਰ ਕੇ ਗੋਲੀ ਇੱਕ ਪਾਸੇ ਡੇਗ ਦਿੱਤੀ। ਗੋਲੀ ਗੁਰੂ ਜੀ ਦੇ ਸਿਰ ਨੂੰ ਛੂਹ ਕੇ ਅੱਗੇ ਜਾ ਡਿੱਗੀ, ਪਰ ਸਿਰ ਨਾਲ ਛੂਹਣ ਕਰਕੇ ਗੋਲੀ ਨੇ ਥੋੜ੍ਹਾ ਜਿਹਾ ਮਾਸ ਚੀਰ ਦਿੱਤਾ, ਜਿਸ ਕਰਕੇ ਥੋੜ੍ਹਾ ਜਿਹਾ ਖੂਨ ਟਪਕਣ ਲੱਗਾ। ਇਹ ਸਭ ਵੇਖ ਕੇ ਸੰਗਤ ਡਰ ਗਈ ਤੇ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸੀਆ ਮਸੰਦ ਦਿਆਂ ਆਦਮੀਆਂ ਨੇ ਸੰਗਤ ਨੂੰ ਤਾੜਨਾ ਕੀਤਾ ਤੇ ਸਾਰਿਆਂ ਜਣਿਆਂ ਨੂੰ ਹੇਠਾਂ ਬਿਠਾ ਲਿਆ, ਜਿਸ ਤੋਂ ਬਾਅਦ ਸੀਆ ਮਸੰਦ ਦਿਆਂ ਆਦਮੀਆਂ ਨੇ ਗੁਰੂ ਘਰ ਦੀਆਂ ਸਾਰੀਆਂ ਵਸਤੂਆਂ ਖੋਹ ਲਈਆਂ ਤੇ ਗੁਰੂ ਜੀ ਦੇ ਪ੍ਰਤੀ ਬਹੁਤ ਮਾੜੇ ਸ਼ਬਦ ਬੋਲੇ। ਪਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧੀਰਜ ਧਰ ਕੇ ਬੈਠੇ ਰਹੇ ਤੇ ਉਹਨਾਂ ਦੇ ਮੂੰਹੋਂ ਇੱਕ ਵੀ ਮਾੜਾ ਬਚਨ ਨਹੀਂ ਨਿਕਲਿਆ ਤੇ ਸੀਆ ਮਸੰਦ ਗੁਰੂ ਘਰ ਦਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਿਆ। ਭਾਈ ਮੱਖਣ ਸ਼ਾਹ ਲੁਬਾਣਾ, ਜਿਹੜਾ ਕਿ ਗੁਰੂ ਘਰ ਦਾ ਬਹੁਤ ਵੱਡਾ ਸ਼ਰਧਾਲੂ ਸਿੱਖ ਸੀ, ਤੇ ਜਦੋਂ ਉਹਨਾਂ ਨੂੰ ਧੀਰਮਲ ਦੀ ਇਸ ਨੀਚ ਕਰਤੂਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਧੀਰਮਲ ਤੇ ਉਸਦੇ ਸਾਥੀਆਂ ਨੂੰ ਜਾ ਘੇਰਿਆ ਉਹਨਾਂ ਨੇ ਧੀਰਮਲ ਤੇ ਉਸਦੇ ਸਾਥੀਆਂ ਨੂੰ ਖੂਬ ਸੋਧਿਆ ਤੇ ਸੀਆ ਮਸੰਦ ਨੂੰ ਆਪਣੇ ਅੱਗੇ ਲਾ ਲਿਆ ਤੇ ਗੁਰੂ ਘਰ ਦਾ ਲੁੱਟਿਆ ਹੋਇਆ ਸਮਾਨ ਹੀ ਨਹੀਂ, ਬਲਕਿ ਧੀਰਮਲ ਦਾ ਆਪਣਾ ਸਮਾਨ ਹੀ ਖੋਹ ਲਿਆ ਤੇ ਨਾਲ ਹੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਵਾਪਸ ਲੈ ਲਈ। ਜਦੋਂ ਸੀਆ ਮਸੰਦ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਪੇਸ਼ ਕੀਤਾ ਗਿਆ, ਤਾਂ ਉਸਨੇ ਗੁਰੂ ਜੀ ਤੋਂ ਨੱਕ ਰਗੜ ਰਗੜ ਕੇ ਮਾਫੀ ਮੰਗੀ ਤੇ ਗੁਰੂ ਜੀ ਨੇ ਸੀਆ ਮਸੰਦ ਨੂੰ ਤੁਰੰਤ ਹੀ ਮਾਫ ਕਰ ਦਿੱਤਾ ਤੇ ਭਲੇ ਪੁਰਸ਼ਾਂ ਵਾਲਾ ਜੀਵਨ ਬਤੀਤ ਕਰਨ ਦਾ ਉਪਦੇਸ਼ ਦੇ ਕੇ ਵਿਦਾ ਕੀਤਾ। ਜਦੋਂ ਗੁਰੂ ਜੀ ਨੂੰ ਇਹ ਪਤਾ ਲੱਗਾ ਕਿ ਭਾਈ ਮੱਖਣ ਸ਼ਾਹ ਜੀ ਧੀਰਮਲ ਦਾ ਵੀ ਸਮਾਨ ਖੋਹ ਲਿਆਏ ਨੇ, ਤਾਂ ਗੁਰੂ ਜੀ ਨੇ ਹੁਕਮ ਦਿੱਤਾ ਕਿ ਧੀਰਮਲ ਦਾ ਖੋਹਿਆ ਸਮਾਨ ਵਾਪਸ ਕਰ ਦਿੱਤਾ ਜਾਵੇ। ਸਿੱਖ ਵੀਰਾਂ ਨੇ ਹੋਰ ਬਾਕੀ ਸਾਰਾ ਸਮਾਨ ਜਿਉਂ ਦਾ ਤਿਉਂ ਮੋੜ ਦਿੱਤਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ ਤਿਆਰ ਕਰਵਾਈ ਗਈ ਸੀ, ਉਹ ਉਹਨਾਂ ਨੇ ਨਹੀਂ ਮੋੜੀ, ਕਿਉਂਕਿ ਸਿੱਖਾਂ ਦਾ ਫੈਸਲਾ ਸੀ ਕਿ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਕਿਸੇ ਦੀ ਵੀ ਨਿੱਜੀ ਮਾਲਕੀਅਤ ਨਹੀਂ ਹੈ, ਇਹ ਤਾਂ ਸਭ ਸਿੱਖਾਂ ਦੀ ਸਾਂਝੀ ਹੈ ਤੇ ਜਿੱਥੇ ਗੁਰੂ ਜੀ ਹੋਣਗੇ, ਉੱਥੇ ਇਹ ਜ਼ਰੂਰ ਹੋਣੀ ਚਾਹੀਦੀ ਹੈ। ਸਤਿਨਾਮ ਸ੍ਰੀ ਵਾਹਿਗੁਰੂ।